ਕੀ ਲੱਗਦਾ ਇਸ ਮੀਟਿੰਗ ਦਾ ਅਸਰ ਕੀ ਹੋਏਗਾ?
ਮੌਤ ਦੇ ਸਿਵਾਏ ਜਿਉਣ ਵਾਸਤੇ ਫਿਰ ਹੱਕ ਵਾਸਤੇ ਇਕੱਠੇ ਹੋ ਕੇ ਲੜਨਾ ਹੀ ਚੰਗਾ। ਅਸੀਂ ਪੰਜਾਬ ਅਸੈਂਬਲੀ 'ਚ ਪੰਜਾਬ ਦੇ ਤੌਰ ਤੇ ਰੱਦ ਕਰ ਸਕਦੇ ਹਾਂ, ਲੇਕਿਨ ਕਾਨੂੰਨ ਤਾਂ ਸੈਂਟਰ 'ਚ ਬਣਿਆ। 20 ਦਿਨਾਂ ਦੀ ਗੱਲ ਹੈ, ਪਾਣੀ ਅਸੀਂ 4000 ਪਹਿਲਾਂ ਹੀ ਵੱਧ ਦੇਈ ਜਾਂਦੇ ਹਾਂ, ਇਹ ਵੀ ਅਸੀਂ ਵੱਧ ਦੇ ਰਹੇ ਹਾਂ।
ਅਗਲਾ ਪੈਂਤੜਾ ਕੀ ਹੋਣਾ ਚਾਹੀਦਾ, ਕਿਹੋ ਜਿਹਾ ਸੰਘਰਸ਼ ਹੋਣਾ ਚਾਹੀਦਾ ਜੇਕਰ?
ਤਰ੍ਹਾਂ ਤਾਂ ਏਕਤਾ ਹੈ ਜਿਹੜਾ ਸਾਡੇ ਕੋਲੇ, ਏਕਤਾ ਤੋਂ ਬਗੈਰ ਕੋਈ ਹੱਲ ਨਹੀਂ। ਉਹਦੇ ਬੋਰਡ ਦੀ ਮੈਂਬਰ 'ਚ, BMB ਦੀ 'ਚ, ਪੰਜਾਂ 'ਚੋਂ ਅਸੀਂ ਇਕੱਲੇ ਹਾਂ, ਤੇ ਫਿਰ ਵੋਟਾਂ ਨਾਲ ਤਾਂ ਅਸੀਂ ਜਿੱਤ ਹੀ ਨਹੀਂ ਸਕਦੇ।
ਤਾਂ ਆਲ ਪਾਰਟੀ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਇਕਜੁੱਟਤਾ ਦਿਖਾਈ ਗਈ ਹੈ ਤੇ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਭੁੰਦੜ ਸਾਹਿਬ, ਤੁਸੀਂ ਅਕਾਲੀ ਦਲ ਦੇ ਰਿਪਰੈਜ਼ੈਂਟੇਟਿਵ ਤੌਰ ਤੇ ਮੀਟਿੰਗ ਦੇ ਵਿੱਚ ਪਹੁੰਚੇ ਸੀ, ਕੀ ਲੱਗਦਾ ਇਸ ਮੀਟਿੰਗ ਦਾ ਅਸਰ ਕੀ ਹੋਏਗਾ?
ਇਸ ਮੀਟਿੰਗ ਦਾ ਅਸਰ ਬਹੁਤ ਵੱਡਾ ਹੋਏਗਾ ਕਿ ਯੂਨਿਟੀ ਹੈ ਸਾਡੀ ਸਾਰਿਆਂ ਦੀ ਯੂਨਿਟੀ, ਜਿਹੜੀ ਕਿ ਪਹਿਲੀ ਵਾਰ ਪੰਜਾਬ ਦੇ ਲੋਕਾਂ ਦੀ ਹੋਈ ਹੈ। ਲੇਕਿਨ ਜੋ ਅਸੂਲੀ ਤੌਰ ਤੇ ਪਾਣੀ ਹੁਣ ਵੀ ਵੱਧ ਦਿੱਤਾ ਜਾ ਰਿਹਾ ਹੈ, ਇਸ ਕਰਕੇ ਜੇ ਇਸ ਤੋਂ ਬਾਅਦ ਕਰ ਰਹੇ ਨੇ ਫਿਰ ਸਾਡੇ ਕੋਲ ਕੋਈ ਹੈ ਹੀ ਨਹੀਂ। ਮੌਤ ਦੇ ਸਿਵਾਏ ਜਿਉਣ ਵਾਸਤੇ ਫਿਰ ਹੱਕ ਵਾਸਤੇ ਇਕੱਠੇ ਹੋ ਕੇ ਲੜਨਾ ਹੀ ਚੰਗਾ। ਹੁਣ ਕੋਈ ਇਹ ਪਾਰਟੀਆਂ ਦਾ ਸਵਾਲ ਨਹੀਂ ਰਹਿ ਗਿਆ, ਹੁਣ ਤਾਂ ਪੰਜਾਬ ਦੀ ਜ਼ਿੰਦਗੀ ਮੌਤ ਦਾ ਸਵਾਲ ਹੈ, ਇਸ ਕਰਕੇ ਅਸੀਂ ਇਕੱਠੇ ਹਾਂ।
ਡੈਮ ਸੇਫਟੀ ਐਕਟ 2021 ਜਿਹੜਾ ਪਾਸ ਹੋਇਆ ਸੀ, ਉਸ ਨੂੰ ਰੱਦ ਕਰਨ ਨੂੰ ਲੈ ਕੇ ਬਹੁਤ ਸਾਰੀ ਚਰਚਾ ਪੰਜਾਬ ਦੇ ਵਿੱਚ ਚੱਲ ਰਹੀ ਹੈ।
ਉਹ
ਜੇਕਰ ਇਹੋ ਜਿਹਾ ਆਉਣ ਵਾਲੀ ਵਿਧਾਨ ਸਭਾ ਸੈਸ਼ਨ 'ਚ ਕੁਝ ਹੁੰਦਾ?
ਪਾਰਲੀਮੈਂਟ ਦਾ ਜਿਹੜਾ ਕਾਨੂੰਨ ਹੈ ਉਹਨੂੰ ਅਸੈਂਬਲੀਆਂ ਪਾਰਲੀਮੈਂਟ ਤੌਰ ਤੇ ਰੱਦ ਨਹੀਂ ਕਰ ਸਕਦੀਆਂ। ਅਸੀਂ ਪੰਜਾਬ ਅਸੈਂਬਲੀ 'ਚ ਪੰਜਾਬ ਦੇ ਤੌਰ ਤੇ ਰੱਦ ਕਰ ਸਕਦੇ ਹਾਂ, ਲੇਕਿਨ ਕਾਨੂੰਨ ਤਾਂ ਸੈਂਟਰ 'ਚ ਬਣਿਆ। ਇਹ ਗੱਲਾਂ ਆਈਆਂ, ਠੀਕ ਹੈ, ਇੱਥੇ ਅਸੈਂਬਲੀ 'ਚ ਕਰਨਾ ਚਾਹੀਦਾ ਸਾਨੂੰ, ਲੇਕਿਨ ਕਾਨੂੰਨ ਸੈਂਟਰ ਨੇ ਬਣਾਇਆ ਧੱਕੇ ਨਾਲ, ਗਲਤ ਹੈ ਕਾਨੂੰਨ। ਜਿੰਨਾ ਚਿਰ ਅਸੀਂ ਨਾਲ ਸੀ, ਅਸੀਂ ਨਹੀਂ ਪਾਉਣ ਦਿੱਤਾ ਸੀ। ਆਉਂਦਾ ਸੀ ਪਹਿਲਾਂ ਵੀ, ਜਦੋਂ BJP ਤੋਂ ਅਸੀਂ ਅਲੱਗ ਹੋਇਆ ਉਸ ਤੋਂ ਬਾਅਦ ਇਹ ਪਾਸ ਹੋਇਆ, ਪਹਿਲਾਂ ਨਹੀਂ ਹੋਣ ਦਿੱਤਾ ਸੀ, ਪਹਿਲਾਂ ਆ ਰਿਹਾ ਸੀ।
ਉਦੋਂ ਪਾਰਟੀ ਦਾ ਸਟੈਂਡ ਕੀ ਸੀ ਜਦੋਂ ਇਹ ਬਣਿਆ?
ਅਸੀਂ ਨਹੀਂ ਸੀ ਲਿਆਉਣ ਦਿੱਤਾ, ਅਸੀਂ ਕਹਿੰਦੇ ਸੀ ਗਲਤ ਹੈ, ਇਹ ਆਇਆ ਹੀ ਨਹੀਂ ਓਨਾ ਚਿਰ ਜਿੰਨਾ ਸਾਡਾ ਅਸੀਂ ਜਦੋਂ ਅਸੀਂ ਵੱਖ ਹੋਏ ਉਸ ਤੋਂ ਬਾਅਦ ਆਇਆ, ਡੇਟ ਕੱਢ ਲਓ।
ਤੁਸੀਂ ਹੁਣ ਵੀ ਪਿਛਲੇ ਇੱਕ ਇੰਟਰਵਿਊ 'ਚ ਕਹਿ ਕੇ ਹਟੇ ਹੋ, ਕਹਿੰਦੇ ਕਿ ਵੀ ਇਹਨੂੰ ਤੂਲ ਨਹੀਂ ਸੀ ਦੇਣਾ ਚਾਹੀਦਾ, ਉਹੋ ਜਿਹਾ ਮਸਲਾ ਨਹੀਂ ਸੀ।
ਉਹ ਅਸੀਂ ਕਹਿੰਦੇ ਹਾਂ ਕਿ ਇਸ ਨੂੰ ਤੂਲ ਦਿੱਤਾ ਗਿਆ, ਕਿਸ ਪਾਸੇ ਦਿੱਤਾ ਗਿਆ, ਅਸੀਂ ਇਸ 'ਚ ਨਹੀਂ ਪੈਂਦੇ। ਇਹ ਮੈਂ ਨਹੀਂ ਕਿਹਾ, ਕਿਹਾ ਕਿਸੇ ਨੇ ਹੋਰ ਸੀ, ਮੈਥੋਂ ਪੁੱਛਿਆ ਗਿਆ, ਮੈਂ ਕਿਹਾ ਕਿ ਵੱਖਰੇ ਕੰਟੈਕਸਟ ਸੀ ਕਿ ਇਹ ਮਸਲਾ ਗੱਲਬਾਤ ਨਾਲ ਵੀ ਸੁਲਝ ਸਕਦਾ ਸੀ, ਲੇਕਿਨ ਗੱਲਾਂ ਬਾਤ ਨਾਲ ਉਲਝਾ ਕੇ ਵੱਡਾ ਇਸ਼ੂ ਬਣਾ ਲਿਆ। 20 ਦਿਨਾਂ ਦੀ ਗੱਲ ਹੈ, ਪਾਣੀ ਅਸੀਂ 4000 ਪਹਿਲਾਂ ਹੀ ਵੱਧ ਦੇਈ ਜਾਂਦੇ ਹਾਂ, ਇਹ ਵੀ ਅਸੀਂ ਵੱਧ ਦੇ ਰਹੇ ਹਾਂ ਇਨਸਾਨੀਅਤ ਤੌਰ ਤੇ। ਇਸ ਕਰਕੇ ਇਹਨੂੰ ਜਦੋਂ ਵੱਧ ਦੇ ਰਹੇ ਹਾਂ ਤਾਂ ਗੱਲਬਾਤ ਰਾਹੀਂ ਕਿ ਤੁਸੀਂ ਹੋਰ ਦੱਸੋ ਕਿਉਂ ਸਾਨੂੰ ਤੰਗ ਕਰਦੇ ਹੋ।
ਤੁਹਾਡੇ ਮੁਤਾਬਕ ਅਗਲਾ ਪੈਂਤੜਾ ਕੀ ਹੋਣਾ ਚਾਹੀਦਾ, ਕਿਹੋ ਜਿਹਾ ਸੰਘਰਸ਼ ਹੋਣਾ ਚਾਹੀਦਾ ਜੇਕਰ?
ਅਗਲਾ ਪੈਂਤੜਾ ਤਾਂ ਏਕਤਾ ਹੈ ਜਿਹੜਾ ਸਾਡੇ ਕੋਲੇ, ਏਕਤਾ ਤੋਂ ਬਗੈਰ ਕੋਈ ਹੱਲ ਨਹੀਂ। 542 ਦੀ ਪਾਰਲੀਮੈਂਟ 'ਚ ਸਾਡੇ ਕੋਲ 13 ਮੈਂਬਰ ਨੇ, ਉਹਦੇ ਬੋਰਡ ਦੀ ਮੈਂਬਰ 'ਚ, BMB ਦੀ 'ਚ, ਪੰਜਾਂ 'ਚੋਂ ਅਸੀਂ ਇਕੱਲੇ ਹਾਂ, ਤੇ ਫਿਰ ਵੋਟਾਂ ਨਾਲ ਤਾਂ ਅਸੀਂ ਜਿੱਤ ਹੀ ਨਹੀਂ ਸਕਦੇ। ਇਸ ਕਰਕੇ ਸਾਡੇ ਕੋਲ ਦੇਖੋ ਕਿ ਅਸੀਂ ਯੂਨਿਟੀ ਕਰੀਏ, ਯੂਨਿਟੀ ਕਰਕੇ ਲੜੀਏ। ਜਿਵੇਂ ਪੁਰਾਣੇ ਸਮੇਂ ਸਿੱਖ ਹਜ਼ਾਰਾਂ ਨਾਲ ਇੱਕ ਸਿੱਖ ਲੜਦਾ ਰਿਹਾ ਨਾ ਲੱਖਾਂ ਨਾਲ, ਸਾਡੇ ਕੋਲ ਤਾਂ ਉਹ ਗੁਰੂ ਗੋਬਿੰਦ ਸਿੰਘ ਵਾਲਾ ਨਾਅਰਾ ਹੈ ਕਿ ਇਕੱਠੇ ਹੋ ਕੇ ਅਸੀਂ ਯੂਨਿਟੀ ਨਾਲ ਲੜੀਏ ਤੇ ਤਕੜੇ ਹੋ ਕੇ ਇਨਸਾਫ ਵਾਲਾ ਬੰਦਾ ਕਿਹੜਾ ਹੁੰਦਾ।
ਭੁੰਦੜ ਸਾਹਿਬ, ਅਕਾਲੀ ਦਲ ਦਾ ਬਹੁਤ ਵੱਡਾ ਇਤਿਹਾਸ ਰਿਹਾ ਹੈ, ਇਹ ਪਾਣੀਆਂ ਦੇ ਮੋਰਚੇ ਲਾਉਣੇ, ਹੋਰ ਮੋਰਚੇ ਸੰਘਰਸ਼ ਜਿਹੜੇ ਲੜਨੇ, ਕਿਹੋ ਜਿਹੀ ਰਣਨੀਤੀ ਅਕਾਲੀ ਦਲ ਦੀ ਰਹੂਗੀ ਹੁਣ?
ਇਹ ਇਤਿਹਾਸ ਨੇ ਹੀ ਇਹ ਬਚਾਇਆ, ਜੇ ਇਤਿਹਾਸ ਨਾ ਹੁੰਦਾ ਤਾਂ ਇਸ ਵੇਲੇ ਤਾਂ ਨਿਕਲ ਗਈ ਸੀ।
ਜੇ 82 ਸੀ ਉਸ ਵੇਲੇ ਵਿਰੋਧ ਤਾਂ ਨਾ ਕਰਦੇ ਆ, ਬਲੂ ਸਟਾਰ ਉਸੇ ਕਰਕੇ ਹੋਇਆ। ਲੰਬੀਆਂ ਹਿਸਟਰੀਆਂ ਨੇ ਇਹ, ਟੈਲੀਫੋਨ ਵਾਲੇ ਨਹੀਂ ਕਦੇ ਇਕੱਲੇ ਬਹਿ ਕੇ ਇੰਟਰਵਿਊ ਕਰ ਲਓ, ਦੱਸ ਦਿਆਂਗੇ। ਲੰਬੀਆਂ ਹਿਸਟਰੀਆਂ ਨੇ।
ਤਾਂ ਇਹ ਸਨ ਬਲਵਿੰਦਰ ਸਿੰਘ ਭੂੰਦੜ ਹੋਣੀ, ਜਿਨ੍ਹਾਂ ਨੇ ਨਾਲ ਗੱਲਬਾਤ ਕੀਤੀ ਹੈ। ਸਰਬ ਪਾਰਟੀ ਮੀਟਿੰਗ ਦੇ ਵਿੱਚ ਉਹਨਾਂ ਨੇ ਉਸ ਤੋਂ ਬਾਹਰ ਆਏ ਨੇ, ਇਕਜੁੱਟਤਾ ਦਿਖਾਈ ਹੈ। ਉਹ ਕਹਿੰਦੇ ਨੇ ਇਕਜੁੱਟਤਾ ਹੀ ਇਸ ਮਸਲੇ ਦਾ ਹੱਲ ਹੈ। ਕੈਮਰਾਮੈਨ ਅਜੇ ਦੇ ਨਾਲ ਕੁਲਵਿੰਦਰ ਸਿੰਘ ਸਲੇਡੀ, ਚੰਡੀਗੜ੍ਹ।